ਹੈਗੇ ਖੇਤੀ ਸਟੇਟ ਸਬਜੈਕਟ ਆ, ਪਰ ਗੱਲ ਇਹ ਹੈਗੀ ਆ ਵੀ ਖੇਤੀਬਾੜੀ ਜੇ ਸਟੇਟ ਸਬਜੈਕਟ ਆ, ਫਿਰ ਓਨਾ ਹੀ ਵਿਰੋਧ ਆ ਜਿਹੜਾ ਆਮ ਆਦਮੀ ਪਾਰਟੀ ਦਾ ਕਿਉਂ ਨਹੀਂ, ਸਿਰਫ ਭਾਜਪਾ ਦਾ ਕਿਉਂ ਹੈ?
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਜਪਾ ਹਕੂਮਤ ਮੁਰਦਾਬਾਦ।
ਤਹਿਤ ਇਹਨਾਂ ਨੇ ਬੜਾ ਸਾਫ਼ ਲਫ਼ਜ਼ਾਂ 'ਚ ਕਿਹਾ ਕਿ ਅਸੀਂ ਸੰਵਿਧਾਨ ਜਿਹੜਾ ਹੈਗਾ ਉਹਨੂੰ ਮਤਲਬ ਉਹਦੀ ਜਗ੍ਹਾ ਤੇ ਮਨੁਸਮ੍ਰਿਤੀ ਲਾਗੂ ਕਰਨੀ ਹੈ। ਆ ਯੋਗੀ ਹੈ ਜਿਹੜਾ ਮੁੱਖ ਮੰਤਰੀ ਉੱਤਰ ਪ੍ਰਦੇਸ਼ ਦਾ, ਤੇ ਮੋਦੀ ਦੇ ਖਿਲਾਫ ਪਿਛਲੇ ਦਿਨੀਂ ਕਿੰਨੇ ਪੱਤਰਕਾਰਾਂ ਨੂੰ ਸਿਰਫ ਇੰਨੀ ਗੱਲ ਲਿਖਣ ਦੇ ਉੱਤੇ ਕਿ ਤੁਹਾਡੀਆਂ ਨੀਤੀਆਂ ਮਾੜੀਆਂ, ਉਹਨਾਂ ਨੂੰ ਮਤਲਬ ਜੇਲ੍ਹਾਂ ਦੇ ਵਿੱਚ ਜਿਹੜਾ ਹੈਗਾ ਬੰਦ ਕੀਤਾ। ਮਜ਼ਦੂਰਾਂ ਦੇ ਖਿਲਾਫ ਜਿਹੜੇ ਹੈਗੇ ਆ ਉਹ ਚਾਰ ਲੇਬਰ ਕੋਡ ਬਣਾਏ, ਸਾਰੇ ਜਿਹੜੇ ਕਾਨੂੰਨ ਸੀਗੇ 144, ਉਹ ਸਾਰੇ ਮਤਲਬ ਉਹ ਕਾਨੂੰਨ ਖਤਮ ਕੀਤੇ, ਹਨਾ। ਸਿੱਖਿਆ ਨੀਤੀ ਲੈ ਕੇ ਆਂਦੀ, ਸਿੱਖਿਆ ਨੀਤੀ ਲੈ ਕੇ ਆਂਦੀ, ਇਹ ਸਾਰਾ ਕੁਝ ਜਿਹੜਾ ਹੈਗਾ ਮਤਲਬ ਉਹ ਮਤਲਬ ਲੈ ਕੇ ਆਂਦਾ। ਇਸ ਕਰਕੇ ਮਤਲਬ ਇਹ ਹੈ ਵੀ ਜੇ ਹੁਣ ਇਹ ਹੁਣ ਫੇਰ ਦੁਬਾਰਾ ਮਤਲਬ ਸੱਤਾ 'ਚ ਆਉਂਦੇ ਆ, ਤਾਂ ਫੇਰ ਜੋ ਵੀ ਥੋੜ੍ਹਾ ਮੋਟਾ ਅਜੇ ਬਚਿਆ ਹੋਇਆ ਕੁਛ ਹੈਗਾ ਜਾਂ ਸਾਡੀ ਬੋਲਣ ਦੀ ਸਪੇਸ ਆ ਜਾਂ ਹੋਰ ਕੁਝ ਵੀ ਬਚਿਆ ਹੈਗਾ, ਉਹ ਸਾਰਾ ਕੁਝ ਇਹਨੇ ਮਤਲਬ ਖਤਮ ਜਿਹੜਾ ਹੈਗਾ ਦੇਸ਼ ਦੇ ਵਿੱਚ ਉਹ ਹੋਣਾ।
ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜਦੋਂ ਹੰਸਰਾਜ ਪ੍ਰਚਾਰ ਕਰਦਾ ਹੈਗਾ, ਹਮੇਸ਼ਾ ਇਹ ਗੱਲ ਆਖੀ ਜਾਂਦੀ ਹੈਗੀ ਆ ਕਿ ਜੀ ਕਿਸਾਨ ਮੇਰਾ ਵਿਰੋਧ ਕਰ ਰਹੇ ਆ, ਖਾਸ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਕਿਸਾਨੀ ਦੇ ਵਿੱਚ ਜੱਟ ਕਮਿਊਨਿਟੀ ਆ। ਉਹ ਕਹਿੰਦਾ ਵੀ ਮੈਂ ਐਸਸੀ ਤਬਕੇ ਦੇ ਵਿੱਚੋਂ ਆ, ਜੱਟ ਕਮਿਊਨਿਟੀ ਮੇਰਾ ਵਿਰੋਧ ਕਰ ਰਹੀ ਹੈਗੀ। ਕਿਤੇ ਨਾ ਕਿਤੇ ਵੋਟਾਂ ਨੂੰ ਪੋਲਰਾਈਜ਼ ਕਰਨ ਦਾ, ਧਰੁਵੀਕਰਨ ਦਾ ਕਿਤੇ ਨਾ ਕਿਤੇ ਕਾਰਨ ਨਾ ਹੋਊਗਾ ਇਸ ਤਰੀਕੇ ਦੇ ਨਾਲ ਸਿਰਫ ਤੇ ਸਿਰਫ ਭਾਜਪਾ ਦਾ ਵਿਰੋਧ ਕਰ ਰਹੇ ਆ ਆਪਾਂ।
ਸਭ ਤੋਂ ਖਤਰਨਾਕ ਏਜੰਡਾ ਜਿਹੜਾ, ਖਾਸ ਕਰਕੇ ਜੇ ਦਲਿਤਾਂ ਬਾਰੇ ਦੇਖੀਏ, ਠੀਕ ਆ, ਉਹ ਤਾਂ ਭਾਜਪਾ ਦਾ ਹੈਗਾ। ਇਹ ਤਾਂ ਪੋਲਰਾਈਜੇਸ਼ਨ ਜਿਹੜੀ ਕਿ ਵੋਟਾਂ ਜਦੋਂ ਲੈਣੀਆਂ ਹੁੰਦੀਆਂ, ਉਦੋਂ ਧਰਮ ਦਾ ਪੱਤਾ ਖੇਡਦੇ ਆ ਵੀ ਤੁਸੀਂ ਸਾਰੇ ਹਿੰਦੂ ਹੋ, ਹਨਾ, ਹਿੰਦੂ ਕਰਕੇ ਸਾਰਿਆਂ ਨੂੰ 80%, 50% ਹਿੰਦੂ ਬਣਾ ਦੇਣਾ।
ਚਲੋ ਇੱਥੇ ਮੰਨਦੇ ਹੈਗੇ ਆ ਕਿ ਸੀਟ ਰਿਜ਼ਰਵ ਆ, ਪਰ ਕਿਤੇ ਨਾ ਕਿਤੇ ਦੂਜੀਆਂ ਸੀਟਾਂ ਰਿਜ਼ਰਵ ਨਹੀਂ ਗਾ। ਉਸ ਪੱਧਰ ਦੇ ਉੱਤੇ ਰਵਨੀਤ ਬਿੱਟੂ ਦਾ ਵਿਰੋਧ ਨਹੀਂ ਹੋ ਰਿਹਾ ਗਾ, ਹੋਰ ਜਿੰਨੀਆਂ 12 ਸੀਟਾਂ ਹੈਗੀਆਂ ਉਹਨਾਂ ਕੈਂਡੀਡੇਟਸ ਦਾ ਵਿਰੋਧ ਨਹੀਂ ਹੋ ਰਿਹਾ ਹੈਗਾ, ਜਿਸ ਪੱਧਰ ਦੇ ਉੱਤੇ ਹੰਸਰਾਜ ਦਾ ਹੋ ਰਿਹਾ ਹੈਗਾ। ਗੱਲ ਇਹ ਜ਼ਿਆਦਾ ਰੜਕ ਰਹੀ ਹੈਗੀ ਹੈ ਲੋਕਾਂ ਨੂੰ। ਇਸ ਗੱਲ ਨੂੰ ਕਿਵੇਂ, ਜਾਂ ਕਿਸਾਨ ਜਥੇਬੰਦੀਆਂ ਦੀ ਸਮਝ ਦੇ ਵਿੱਚ ਕਿਤੇ ਨਾ ਕਿਤੇ ਕਮੀ ਹੈਗੀ ਆ, ਜਾਂ ਫਿਰ ਕਿਤੇ ਨਾ ਕਿਤੇ ਹੰਸਰਾਜ ਆਪਣੇ ਪ੍ਰਚਾਰ ਦੇ ਵਿੱਚ ਜ਼ਿਆਦਾ ਅੱਗੇ ਵਧ ਗਿਆ। ਅੱਜ ਇੱਕ ਹੋਰ ਫੈਸਲਾ ਆਇਆ ਹੈਗਾ ਸੁਪਰੀਮ ਕੋਰਟ ਵੱਲੋਂ ਕਿ ਜੋ ਨਿਊਜ਼ ਕਲਿੱਕ ਸੀਗਾ, ਉਹਨਾਂ ਦੇ ਜੋ ਪੱਤਰਕਾਰ ਸੀਗੇ, ਉਹਨਾਂ ਦੇ ਉੱਤੇ ਕਾਰਵਾਈ ਹੋਈ ਸੀਗੀ ਤੇ ਉਸ ਕਾਰਵਾਈ ਦੇ ਤਹਿਤ ਇਹ ਪਾਇਆ ਗਿਆ ਕਿ ਸੁਪਰੀਮ ਕੋਰਟ ਨੇ ਇਹ ਗੱਲ ਆਖੀ ਕਿ ਜੋ ਪਹਿਲਾਂ ਗ੍ਰਿਫਤਾਰੀ ਹੋਈ ਸੀਗੀ, ਉਹ ਨਜਾਇਜ਼ ਸੀਗੀ। ਭਾਜਪਾ ਨੇ ਬਹੁਤ ਸਾਰੇ ਕੰਮ ਆ ਜਿਹੜੇ ਪਿਛਲੇ ਸਮੇਂ ਦੇ ਦੌਰਾਨ ਆ ਜਿਹੜੇ ਉਹ ਨਜਾਇਜ਼ ਕੀਤੇ ਹੈਗੇ ਆ। ਇਸੇ ਵਜ੍ਹਾ ਕਰਕੇ ਪੂਰੇ ਇੰਡੀਆ ਦੇ ਵਿੱਚ ਤੇ ਨਾਲ ਦੀ ਨਾਲ ਪੰਜਾਬ ਦੇ ਵਿੱਚ, ਕਿਉਂਕਿ ਸਾਡਾ ਸਰੋਕਾਰ ਪੰਜਾਬ ਦੇ ਨਾਲ ਆ, ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਤੇ, ਕਿਉਂਕਿ ਪੰਜਾਬ ਦੀ ਕਿਸਾਨੀ ਹੈ ਜਿਹੜੀ ਉਹਨਾਂ ਦਿਨਾਂ ਦੇ ਵਿੱਚ ਦਿੱਲੀ ਦੇ ਜੋ ਬਾਰਡਰ ਹੈਗੇ ਉੱਥੇ ਰੁਲੀ ਹੈਗੀ ਆ। ਇਸ ਕਰਕੇ ਪੰਜਾਬ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਲੋਕ ਆ ਜਿਹੜੇ ਉਹ ਭਾਜਪਾ ਦਾ ਜਿਹੜਾ ਉਹ ਬਾਈਕਾਟ ਕਰ ਰਹੇ ਹੈਗੇ ਆ। ਇੱਥੋਂ ਤੀਕ ਵੀ ਨਾਅਰੇ ਦਿੱਤੇ ਜਾ ਰਹੇ ਹੈਗੇ ਆ ਕਿ ਭਾਜਪਾ ਭਜਾਓ, ਦੇਸ਼ ਬਚਾਓ। ਅੱਜ ਚੱਕ ਗਾਨਾ ਸਿੰਘ ਵਾਲਾ ਖੜ੍ਹੇ ਹੋਏ ਆ। ਮੁਕਤਸਰ ਜ਼ਿਲ੍ਹੇ ਦੇ ਵਿੱਚ ਪੈਣ ਵਾਲਾ ਇਹ ਪਿੰਡ ਭਾਵੇਂ ਬਹੁਤ ਛੋਟਾ ਹੈਗਾ, ਪਰ ਇੱਥੇ ਜੋ ਲੋਕ ਇਕੱਤਰਿਤ ਹੋਏ ਆ ਉਸ ਤੋਂ ਇਹ ਸਹਿਜੇ ਅੰਦਾਜ਼ਾ ਲਾਇਆ ਜਾ ਸਕਦਾ ਕਿ ਭਾਜਪਾ ਦੇ ਖਿਲਾਫ ਆ ਜਿਹੜਾ ਲੋਕ ਆ ਜਿਹੜੇ ਕੀ ਸੋਚਦੇ ਹੈਗੇ ਆ। ਅੱਜ ਰੈਲੀ ਕੀਤੀ ਗਈ ਹੈ ਪਿੰਡ ਦੇ ਵਿੱਚ ਤੇ ਇਸ ਰੈਲੀ ਦੇ ਵਿੱਚ ਵੈਸੇ ਤਾਂ ਤੁਹਾਨੂੰ ਦੱਸ ਦਈਏ ਕਿ ਇਹੀ ਨਾਅਰਾ ਗੂੰਜਿਆ ਹੈਗਾ ਕਿ ਭਾਜਪਾ ਭਜਾਓ ਆ, ਪਰ ਸਿਰਫ ਤੇ ਸਿਰਫ ਭਾਜਪਾ ਕਿਉਂ? ਹੋਰ ਵੀ ਪਾਰਟੀਆਂ ਹੈਗੀਆਂ, ਉਹਨਾਂ ਨੂੰ ਕਿਉਂ ਨਹੀਂ ਭਜਾਇਆ ਜਾ ਰਿਹਾ ਹੈਗਾ? ਉਹਨਾਂ ਨੂੰ ਸਿਰਫ ਸੌਫਟਲੀ ਸਵਾਲ ਹੀ ਕਿਉਂ ਪੁੱਛੇ ਜਾ ਰਹੇ ਹੈਗੇ? ਇਹਨਾਂ ਮੁੱਦਿਆਂ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਕਿਰਤੀ ਕਿਸਾਨ ਯੂਨੀਅਨ ਤੋਂ ਵਿੱਤ ਸਕੱਤਰ ਮੌਜੂਦ ਆ। ਸਵਾਗਤ ਹੈ ਜੀ।
ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਜੀ ਮੌੜ ਸਾਹਿਬ।
ਅੱਛਾ ਮਾਸਟਰ ਜੀ, ਇਹ ਦੱਸਿਓ ਕਿ ਲੰਬਾ ਸਮਾਂ ਤੁਸੀਂ ਮਾਸਟਰੀ ਵੀ ਕੀਤੀ ਆ,
ਹਾਂਜੀ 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 ਹਾਂਜੀ
ਇਸ ਜਥੇਬੰਦੀ ਦੇ ਵਿੱਚ, ਕਿਸਾਨਾਂ ਦੀ ਜਥੇਬੰਦੀ ਦੇ ਵਿੱਚ ਕੰਮ ਕਰ ਰਹੇ
ਹਾਂਜੀ ਹਾਂਜੀ
ਲੰਮੇ ਸਮੇਂ ਤੋਂ ਤੁਸੀਂ ਦੇਖ ਰਹੇ ਹੈਗੇ ਆ ਭਾਜਪਾ ਨੇ ਜੋ ਜੋ ਕਾਰਵਾਈਆਂ ਕੀਤੀਆਂ ਹੈਗੀਆਂ, ਪਰ ਇਸ ਟਾਈਮ ਆ ਜਿਹੜਾ ਵੱਡੇ ਪੱਧਰ ਦੇ ਉੱਤੇ ਸਿਰਫ ਤੇ ਸਿਰਫ ਸਾਨੂੰ ਐਉਂ ਲੱਗ ਰਿਹਾ ਹੈਗਾ ਕਿ ਸਿਰਫ ਭਾਜਪਾ ਦਾ ਹੀ ਵਿਰੋਧ ਕਿਉਂ ਹੋ ਰਿਹਾ ਹੈਗਾ, ਜਦ ਕਿ ਜਿੰਨੀ ਦੋਸ਼ੀ ਭਾਜਪਾ ਹੈਗੀ ਆ ਉਨੀਆਂ ਹੀ ਦੋਸ਼ੀ ਆ ਜਿਹੜੀਆਂ ਸਟੇਟ ਦੇ ਵਿੱਚ ਰਹਿਣ ਵਾਲੀਆਂ ਸਰਕਾਰਾਂ ਵੀ ਆ।
ਠੀਕ,
ਖੇਤੀ ਇੱਕ ਸਟੇਟ ਸਬਜੈਕਟ ਆ, ਜਦੋਂ ਆਪਾਂ ਪੜ੍ਹਦੇ ਹੈਗੇ ਖੇਤੀ ਸਟੇਟ ਸਬਜੈਕਟ ਆ, ਪਰ ਗੱਲ ਇਹ ਹੈਗੀ ਆ ਵੀ ਖੇਤੀਬਾੜੀ ਜੇ ਸਟੇਟ ਸਬਜੈਕਟ ਆ ਫਿਰ ਓਨਾ ਹੀ ਵਿਰੋਧ ਆ ਜਿਹੜਾ ਆਮ ਆਦਮੀ ਪਾਰਟੀ ਦਾ ਕਿਉਂ ਨਹੀਂ, ਸਿਰਫ ਭਾਜਪਾ ਦਾ ਕਿਉਂ ਹੈਗਾ? ਇਹ ਸਵਾਲ ਬਹੁਤ ਅਹਿਮ ਹੈਗਾ।
ਮੌੜ ਸਾਹਿਬ, ਪਹਿਲੀ ਗੱਲ ਤਾਂ ਇਹ ਆ ਕਿ ਅਸੀਂ ਇਹ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਕਿਰਤੀ ਕਿਸਾਨ ਯੂਨੀਅਨ ਦੀ ਇਹ ਪੂਰੀ ਸਮਝ ਆ, ਪਿਛਲੇ ਸਮੇਂ ਦੇ ਵਿੱਚ ਵੀ ਅਸੀਂ ਇਹ ਰੱਖਦੇ ਰਹੇ ਹਾਂ ਜਦੋਂ ਪਿਛਲੀਆਂ ਚੋਣਾਂ ਆਈਆਂ ਸੀ, ਵੀ ਜਿਹੜਾ ਇਹ ਪ੍ਰਬੰਧ ਆ, ਇੱਥੋਂ ਦਾ ਪ੍ਰਬੰਧ ਹੈਗਾ, ਉਹਦੇ 'ਚ ਚਾਹੇ ਕਿਸੇ ਦੀ ਵੀ ਸਰਕਾਰ ਬਣ ਜੇ, ਕਿਸੇ ਪਾਰਟੀ, ਪੋਲੀਟੀਕਲ ਪਾਰਟੀ ਦੀ ਸਰਕਾਰ ਬਣ ਜੇ, ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਜਿਹੜਾ ਹੈਗਾ ਬਿਲਕੁਲ ਉਹ ਨਹੀਂ ਹੋਣਾਗਾ। ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਹੁਣ ਜਿਹੜੀ ਰਹੀ ਗੱਲ ਵੀ ਤੁਸੀਂ ਭਾਜਪਾ ਦਾ ਕਿਉਂ ਵਿਰੋਧ ਕਰਦੇ ਹੋ, ਦੇਖੋ ਅਸੀਂ ਇਹ ਗੱਲ ਸਪਸ਼ਟ ਕਰਨਾ ਕਿਉਂਕਿ ਜਿਹੜੀ ਭਾਜਪਾ ਇੱਕ ਉਹ ਫਾਸੀਵਾਦੀ ਤਾਨਾਸ਼ਾਹ ਪਾਰਟੀ ਹੈ। ਜਿਵੇਂ ਕਿ ਤੁਸੀਂ ਦੇਖੋ ਇਹਨਾਂ ਦੇ ਦੋ ਸਪਸ਼ਟ ਏਜੰਡੇ ਨੇ। ਇੱਕ ਤਾਂ ਸੰਘ ਦਾ ਏਜੰਡਾ ਹੈਗਾ, ਪੋਲੀਟੀਕਲ ਏਜੰਡਾ ਉਹਨਾਂ ਦਾ, ਵੀ ਜੇ ਇਹਨਾਂ ਦਾ ਰਾਜ ਆਉਂਦਾ ਤਾਂ ਦੇਸ਼ ਦੇ ਵਿੱਚ ਹਿੰਦੂ ਰਾਸ਼ਟਰ ਬਣਾਉਣਾ, ਹਨਾ, ਇੱਕ ਭਾਸ਼ਾ ਹੋਵੇ, ਸੱਭਿਆਚਾਰ ਜੋ ਸਾਰਾ ਕੁਝ ਖਤਮ ਕਰਕੇ ਏਕੀਕਰਨ ਕਰਨਾ ਇਹ ਇਹਨਾਂ ਦਾ ਏਜੰਡਾ, ਜਿਹਦੇ ਤਹਿਤ ਇਹਨਾਂ ਨੇ ਬੜਾ ਸਾਫ਼ ਲਫ਼ਜ਼ਾਂ 'ਚ ਕਿਹਾ ਕਿ ਅਸੀਂ ਸੰਵਿਧਾਨ ਜਿਹੜਾ ਹੈਗਾ ਉਹਨੂੰ ਮਤਲਬ ਉਹਦੀ ਜਗ੍ਹਾ ਤੇ ਮਨੁਸਮ੍ਰਿਤੀ ਲਾਗੂ ਕਰਨੀ ਹੈ, ਠੀਕ ਹੈ।
ਜੀ,
ਦੂਸਰਾ ਇਹਨਾਂ ਨੇ ਬੜੇ ਸਾਫ਼ ਲਫ਼ਜ਼ਾਂ ਦੇ ਵਿੱਚ ਕਿਹਾ, ਇਹਨਾਂ ਦਾ ਜਿਹੜਾ ਕੁਮਾਰ ਮਾਧਵ ਸ਼ਾਇਦ ਉਹਨਾਂ ਦਾ ਨਾਂ ਹੈਗਾ, ਬੁਲਾਰਾ ਹੈਗਾ RSS ਦਾ ਉਹਨੇ ਇੱਥੋਂ ਤੱਕ ਵੀ ਕਿਹਾ ਕਿ ਮਜ਼ਬੂਤ ਸਰਕਾਰ ਦੇ ਲਈ ਚੋਣਾਂ ਚਾਣਾਂ ਦੀ ਕੋਈ ਲੋੜ ਨਹੀਂ ਹੈ, ਠੀਕ ਹੈ।
ਜੀ,
ਤਾਂ ਇਹਦਾ ਮਤਲਬ ਇਹ ਹੈ ਕਿ ਜੇ ਭਾਜਪਾ ਦੁਬਾਰਾ ਆਉਂਦੀ ਹੈ ਤਾਂ ਜਿਹੜੀ ਸਾਡੀ ਸਪੇਸ ਆ, ਜਿਵੇਂ ਅੱਜ ਅਸੀਂ ਇੱਥੇ ਬੋਲੇ ਆ, ਆਪਣੇ ਜਿਹੜੇ ਸਾਡੇ ਰਾਈਟ ਨੇ, ਸਾਨੂੰ ਸਪੀਚ ਦਾ, ਬੋਲਣ ਦਾ ਅਧਿਕਾਰ ਮਿਲਿਆ ਹੈ, ਉਹ ਅਧਿਕਾਰ ਸਾਡੇ ਤੋਂ ਕਿਸੇ ਨਾ ਕਿਸੇ ਢੰਗ ਨਾਲ ਜਿਹੜੇ ਹੈਗੇ ਆ ਉਹ ਖੋਹੇ ਜਾਣੇ, ਇਹਦੇ 'ਚ ਕੋਈ ਮਤਲਬ ਹੈ ਨਹੀਂ ਇਹ ਗੱਲ। ਅੱਛਾ, ਦੂਜੀ ਗੱਲ ਮੈਂ ਤਾਂ ਇੱਥੋਂ ਤੱਕ ਵੀ ਕਿਹਾ ਕਿ ਬਹੁਤ ਸਾਰੇ ਇਹ ਗੱਲ ਕਹਿੰਦੇ ਆ ਕਿ ਇਹ ਜਿਹੜਾ ਮੋਦੀ ਆ, ਹਨਾ, ਇਹ ਔਰੰਗਜ਼ੇਬ ਆ। ਮੈਂ ਇਹ ਗੱਲ ਕਹਿਣਾ ਕਿ ਔਰੰਗਜ਼ੇਬ ਨਾਲੋਂ ਵੀ ਕਿਤੇ ਵੱਧ ਖਤਰਨਾਕ ਜਿਹੜਾ ਹੈਗਾ ਉਹ ਮੋਦੀ ਆ। ਪਹਿਲੀ ਗੱਲ ਤਾਂ ਤੁਸੀਂ ਹੁਣ ਸਾਰੇ ਦੇਖੋ ਜਿਹੜੇ ਇਹਨਾਂ ਦੇ ਬਿਆਨ ਵਾਇਰਲ ਹੋ ਰਿਹਾ ਵੀ ਕਿਵੇਂ ਦੇਸ਼ ਦੇ ਵਿੱਚ ਇੱਕ ਖਾਸ ਕਮਿਊਨਿਟੀ ਦੇ ਖਿਲਾਫ ਜਾਣੀ ਨਸਲਕੁਸ਼ੀ ਵਾਲੇ ਬਿਆਨ ਦੇ ਰਿਹਾ, ਹਨਾ, ਵੀ ਮੰਗਲ ਸੂਤਰ ਵਾਲੀ ਗੱਲ ਕਹਿ ਲਓ ਜਾਂ ਘੁਸਪੈਠੀ ਵਾਲੀ ਗੱਲ ਕਹਿ ਲਓ, ਹਨਾ, ਪੂਰੀ ਤਰ੍ਹਾਂ ਇਦਾਂ ਦਾ ਮਾਹੌਲ ਜਿਹੜਾ ਹੈਗਾ ਉਹ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੈਗਾ। ਦੂਜੀ ਗੱਲ ਤੁਸੀਂ ਦੇਖੋ ਕਿ ਜਦੋਂ ਔਰੰਗਜ਼ੇਬ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜ਼ਫਰਨਾਮਾ ਲਿਖਿਆ ਤੇ ਭੇਜਿਆ ਉਹਦੇ ਕੋਲੇ, ਦੋ ਸਿੰਘਾਂ ਦੇ ਕੋਲੇ, ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ, ਤਾਂ ਇਤਿਹਾਸਕਾਰ ਦੱਸਦੇ ਆ ਕਿ ਜਦੋਂ ਔਰੰਗਜ਼ੇਬ ਨੇ ਉਹ ਜ਼ਫਰਨਾਮਾ ਪੜ੍ਹਿਆ ਤੇ ਉਹਨੂੰ ਬਹੁਤ ਵੱਡਾ ਸਦਮਾ ਲੱਗਿਆ, ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਉਹ ਹਿੱਲ ਗਿਆ ਕਿ ਮੈਥੋਂ ਐਡੇ ਜ਼ੁਲਮ ਹੋਏ ਹੈਗੇ ਆ, ਹਨਾ, ਕਿਉਂਕਿ ਉੱਥੇ ਜ਼ਫਰਨਾਮੇ 'ਚ ਲਿਖਿਆ ਹੋਇਆ ਸੀ ਕਿ ਤੁਸੀਂ ਝੂਠੀਆਂ ਸੌਹਾਂ ਖਾਧੀਆਂ, ਹਨਾ, ਇਹਨਾਂ ਲੋਕਾਂ ਤੇ ਅਤਿਆਚਾਰ ਕੀਤਾ। ਉਹਨੂੰ ਇੰਨਾ ਸਦਮਾ, ਉਹਨੇ ਮਤਲਬ ਸਦਮਾ ਲਿਆ, ਉਹਦੀ ਇਤਿਹਾਸਕਾਰ ਕਹਿੰਦੇ ਆ ਕਿ ਹਫ਼ਤੇ 10 ਦਿਨਾਂ ਬਾਅਦ ਉਹਦੀ ਮੌਤ ਹੋ ਜਾਂਦੀ ਹੈ। ਤਾਂ ਇਹ ਤੁਸੀਂ ਦੇਖੋ ਕਿ ਮੋਦੀ ਨੂੰ ਹਿੰਦੁਸਤਾਨ ਦੇ ਜਿਹੜੇ ਵਿਦਵਾਨ ਨੇ, ਬੁੱਧੀਜੀਵੀ ਨੇ, ਲੋਕ ਪੱਖੀ ਬੁੱਧੀਜੀਵੀ ਨੇ, ਸਿਆਣੇ ਲੋਕ ਨੇ, ਉਹਨਾਂ ਨੇ ਇਹਨੂੰ ਚਿੱਠੀ ਲਿਖੀ, 50-51 ਮਤਲਬ ਜਿਹੜੇ ਵਿਦਵਾਨ ਨੇ, ਬੁੱਧੀਜੀਵੀ ਲੋਕ ਨੇ, ਤਾਂ ਇਹਨੇ ਉਹ ਲਿਖਿਆ ਹੀ ਉਹਨਾਂ ਨੇ ਇਹੀ ਸੀ ਗੱਲ ਕਿ ਵੀ ਦੇਸ਼ ਦੇ ਵਿੱਚ ਜਿਹੜੀਆਂ ਨੀਤੀਆਂ ਤੁਹਾਡੀਆਂ ਤੁਸੀਂ ਲਾਗੂ ਕਰ ਰਹੇ ਹੋ, ਉਹਦੇ ਨਾਲ ਲੋਕ ਜਿਹੜੇ ਬੜੇ ਤੰਗ ਪਰੇਸ਼ਾਨ ਨੇ, ਕਿਸਾਨ, ਮਜ਼ਦੂਰ, ਸਾਰੇ ਲੋਕ ਹਨ। ਇਹ ਗੱਲ ਲਿਖੀ ਸੀ। ਹੁਣ ਚਾਹੀਦਾ ਤਾਂ ਇਹ ਸੀਗਾ ਵੀ ਉਹਦੇ ਤੇ ਅਮਲ ਹੁੰਦਾ, ਹਨਾ, ਉਹਨਾਂ ਨੂੰ ਬੁਲਾਉਂਦਾ, ਟੇਬਲ ਟਾਕ ਹੁੰਦੀ। ਤਾਂ ਹੋਇਆ ਕੀ ਕਿ ਉਹਨਾਂ ਤੇ ਇਹਨਾਂ ਨੇ ਮਤਲਬ ਜਿਹੜਾ ਦੇਸ਼ ਧਰੋਹ ਦੇ ਕੇਸ ਦਰਜ ਕੀਤੇ। ਇੱਥੇ ਹੀ ਬਸ ਨਹੀਂ, ਆ ਯੋਗੀ ਹੈ ਜਿਹੜਾ ਮੁੱਖ ਮੰਤਰੀ ਉੱਤਰ ਪ੍ਰਦੇਸ਼ ਦਾ, ਤੇ ਮੋਦੀ ਦੇ ਖਿਲਾਫ ਪਿਛਲੇ ਦਿਨੀ ਕਿੰਨੇ ਪੱਤਰਕਾਰਾਂ ਨੂੰ ਸਿਰਫ ਇੰਨੀ ਗੱਲ ਲਿਖਣ ਦੇ ਉੱਤੇ ਕਿ ਤੁਹਾਡੀਆਂ ਨੀਤੀਆਂ ਮਾੜੀਆਂ, ਉਹਨਾਂ ਨੂੰ ਮਤਲਬ ਜੇਲ੍ਹਾਂ ਦੇ ਵਿੱਚ ਜਿਹੜਾ ਹੈਗਾ ਬੰਦ ਕੀਤਾ। ਅਨੇਕਾਂ ਬੁੱਧੀਜੀਵੀ ਪੱਤਰਕਾਰ ਜਿਹੜੇ ਆ ਸਾਲਾਂ ਬੱਧੀ ਕਿੰਨਾ ਚਿਰ ਹੋ ਗਿਆ ਜਿਹੜੇ ਜੇਲ੍ਹਾਂ 'ਚ ਬੰਦ ਕੀਤੇ ਆ, ਜਾਣੀ ਕਿ ਜਿਹੜੇ ਲੋਕਾਂ ਦੀ ਗੱਲ ਕਰਦੇ ਆ। ਤਾਂ ਕਹਿਣ ਦਾ ਅਰਥ ਇਹ ਆ ਕਿ ਜਿਹੜੀ ਸਾਡੀ ਇਹ ਬੋਲਣ ਦੀ ਸਪੇਸ ਆ, ਕਿਉਂਕਿ ਇਹਨਾਂ ਦਾ ਏਜੰਡਾ ਜਿਹੜਾ ਜਿਵੇਂ ਮੈਂ ਦੱਸਿਆ ਵੀ ਉਹ ਆਰਐਸਐਸ ਦਾ, ਸੰਘ ਦਾ ਏਜੰਡਾ ਹੀ ਆ ਕਿ ਮਤਲਬ ਸਾਰਾ ਕੁਝ ਮਲੀਆਮੇਟ ਕਰਨਾ, ਠੀਕ ਹੈ। ਦੂਸਰਾ ਏਜੰਡਾ ਜਿਹੜਾ ਇਹਨਾਂ ਦਾ, ਦੇਖੋ ਪਹਿਲਾਂ ਨੀਤੀਆਂ ਜਿਵੇਂ ਤੁਸੀਂ ਗੱਲ ਕੀਤੀ ਹੈ, ਸਰਕਾਰਾਂ ਸਾਰੀਆਂ ਬਾਈ ਉਹੀ ਹੈ। ਇਹ ਨੀਤੀਆਂ ਜਿਹੜੀਆਂ ਸਾਰੀਆਂ ਮਨਮੋਹਨ ਸਿੰਘ ਤੋਂ ਚੱਲੀਆਂ, ਮਨਮੋਹਨ ਸਿੰਘ ਨੇ ਲੈ ਕੇ ਆਂਦੀਆਂ। ਉਹਨੇ ਲਗਾਤਾਰ ਜਿਹੜਾ ਹੈਗਾ ਉਹ 5 ਸਾਲ ਵਿੱਤ ਮੰਤਰੀ, 10 ਸਾਲ ਪ੍ਰਧਾਨ ਮੰਤਰੀ ਰਿਹਾ। ਅੱਛਾ, ਦੇਸ਼ ਦੇ ਵਿੱਚ ਜਾਣੀ ਸਾਰੇ ਪਬਲਿਕ ਅਦਾਰੇ ਜਿਹੜੇ ਹੈਗੇ ਆ, ਉਹਨੂੰ ਉਹਨਾਂ ਨੇ ਮਤਲਬ ਜਿਹੜਾ ਹੈਗਾ ਉਹ ਕਾਰਪੋਰੇਟ ਘਰਾਣਿਆਂ ਕੋਲੇ ਵੇਚਿਆ, ਹਨਾ, ਲਗਾਤਾਰ ਉਹ ਪਾਲਿਸੀਆਂ ਲਾਗੂ ਕੀਤੀਆਂ, ਪਰ ਫਿਰ ਵੀ ਉਹਨੇ ਤੇਜ਼ੀ ਨਾਲ ਲਾਗੂ ਨਹੀਂ ਕਰ ਸਕਿਆ। ਤਾਂ 2014 ਤੋਂ ਬਾਅਦ ਜਿਹੜੇ ਦੇਸ਼ੀ ਵਿਦੇਸ਼ੀ ਕਾਰਪੋਰੇਟ ਘਰਾਣੇ ਆ, ਉਹਨਾਂ ਨੂੰ ਇਹ ਮਹਿਸੂਸ ਹੋਇਆ ਕਿ ਜੇਕਰ ਮਤਲਬ ਇੱਥੇ ਉਹ ਬੰਦਾ ਚਾਹੀਦਾ, ਉਹ ਮਤਲਬ ਤਾਨਾਸ਼ਾਹ ਚਾਹੀਦਾ ਜਿਹੜਾ ਇਸ ਨੀਤੀਆਂ ਨੂੰ ਤੇਜ਼ੀ ਨਾਲ ਲਾਗੂ ਕਰੇ।
ਕਿਉਂਕਿ ਇੱਕ ਐਗਜ਼ਾਮਪਲ ਹੈ, ਬੰਗਾਲ ਦੇ ਵਿੱਚ ਟਾਟਾ ਵਾਲਿਆਂ ਨੇ ਨੈਨੋ ਦਾ ਕਾਰਖਾਨਾ ਲਾਉਣਾ ਸੀ ਉੱਥੇ, ਠੀਕ ਹੈ, ਤਾਂ ਉਹ ਉੱਥੇ ਜਦੋਂ ਵਿਰੋਧ ਹੋਇਆ ਤੇ ਇੱਥੇ ਗੁਜਰਾਤ ਦੇ ਮੁੱਖ ਮੰਤਰੀ ਸੀ ਨੇ ਕਿਹਾ ਵੀ ਸਾਡੇ ਗੁਜਰਾਤ 'ਚ ਲਾਓ, ਹਨਾ, ਉੱਥੇ ਲੱਗਿਆ। ਉਸ ਤੋਂ ਬਾਅਦ ਉਹਨਾਂ ਨੂੰ ਲੱਗਿਆ ਕਿ ਇਹ ਪਾਰਟੀ ਜਿਹੜੀ ਹੈਗੀ ਆ ਭਾਰਤੀ ਜਨਤਾ ਪਾਰਟੀ, ਇਹ ਸਾਡਾ ਮਤਲਬ ਹਾਕਮ ਜਮਾਤਾਂ ਨੂੰ ਲੱਗਿਆ, ਜਿਹਦੇ 'ਚ ਦੇਸ਼ੀ ਵਿਦੇਸ਼ੀ ਕਾਰਪੋਰੇਟ ਹੈ, ਅਰਧ ਜਗੀਰੂ ਜਮਾਤ ਜਿਨ੍ਹਾਂ ਨੂੰ ਹਾਕਮ ਜਮਾਤਾਂ ਅਸੀਂ ਕਹਿੰਦੇ ਆ, ਉਹਨਾਂ ਨੂੰ ਲੱਗਿਆ ਕਿ ਇਹ ਪਾਰਟੀ, ਕਿਉਂਕਿ ਇਹ ਪਾਰਟੀ ਜਿਹੜੀ ਹੈਗੀ ਆ ਇੱਕ ਮਤਲਬ ਕਾਡਰ ਹੈ ਇਹਨਾਂ ਦਾ, ਇੱਕ ਇਹਨਾਂ ਦੀ ਇੱਕ ਵਿਚਾਰਧਾਰਾ ਹੈਗੀ ਹੈ, ਮਤਲਬ ਉਹ ਮਜ਼ਬੂਤ ਕਾਡਰ ਹੈ ਇਹਨਾਂ ਦਾ। ਇਸ ਕਰਕੇ ਉਹਨਾਂ ਨੂੰ ਲੱਗਿਆ ਕਿ ਇਹ ਪਾਰਟੀ ਜਿਹੜੀ ਹੈਗੀ ਆ, ਇਹ ਜਿਹੜਾ ਹੈਗਾ ਇਸ ਨੀਤੀਆਂ ਨੂੰ ਤੇਜ਼ੀ ਨਾਲ ਲਾਗੂ ਜਿਹੜੀ ਹੈਗੀ ਉਹ ਕਰ ਸਕਦੀ ਹੈ। ਤੇ ਤੁਸੀਂ ਦੇਖੋ ਜਦੋਂ ਇਹ ਸੱਤਾ 'ਚ ਆਇਆ, ਪਹਿਲੇ ਦਿਨ ਦਾ ਬਿਆਨ ਹੀ ਪੜ੍ਹ ਕੇ ਦੇਖ ਲਓ, ਪਹਿਲੇ ਦਿਨ ਹੀ ਪਾਰਲੀਮੈਂਟ ਦੇ ਵਿੱਚ ਇਹਦਾ ਸ਼ਬਦ ਸੀਗਾ ਪ੍ਰਧਾਨ ਮੰਤਰੀ ਜਿਹੜਾ ਮੋਦੀ ਆ ਕਿ ਜਿਹੜੀਆਂ ਮਨਮੋਹਨ ਸਿੰਘ ਨੀਤੀਆਂ ਲੈ ਕੇ ਆਇਆ ਉਹ ਓਨਾ ਤੇਜ਼ੀ ਨਾਲ ਲਾਗੂ ਨਹੀਂ ਕਰ ਸਕਿਆ ਜਿੰਨੀ ਤੇਜ਼ੀ ਨਾਲ ਇਹ ਨੀਤੀਆਂ ਨੂੰ ਜਿਹੜਾ ਹੁਣ ਅਸੀਂ ਕਰਾਂਗੇ। ਤੇ ਕੀਤੀਆਂ, ਭੂਮੀ ਅਧਿਗ੍ਰਹਿਣ ਐਕਟ ਲੈ ਕੇ ਆਂਦਾ। ਉਸ ਤੋਂ ਬਾਅਦ ਤੁਸੀਂ ਦੇਖ ਲਓ ਆ ਖੇਤੀ ਕਾਨੂੰਨ ਬਾਰੇ ਤੁਹਾਨੂੰ ਪਤਾ ਹੈ, ਮਜ਼ਦੂਰਾਂ ਦੇ ਖਿਲਾਫ ਜਿਹੜੇ ਹੈਗੇ ਆ ਉਹ 4 ਲੇਬਰ ਕੋਡ ਬਣਾਏ, ਸਾਰੇ ਜਿਹੜੇ ਕਾਨੂੰਨ ਸੀਗੇ 144 ਉਹ ਸਾਰੇ ਮਤਲਬ ਉਹ ਕਾਨੂੰਨ ਖਤਮ ਕੀਤੇ, ਹਨਾ। ਸਿੱਖਿਆ ਨੀਤੀ ਲੈ ਕੇ ਆਂਦੀ, ਸਿੱਖਿਆ ਨੀਤੀ ਲੈ ਕੇ ਆਂਦੀ, ਇਹ ਸਾਰਾ ਕੁਝ ਜਿਹੜਾ ਹੈਗਾ ਮਤਲਬ ਉਹ ਮਤਲਬ ਲੈ ਕੇ ਆਂਦਾ। ਇਸ ਕਰਕੇ ਮਤਲਬ ਇਹ ਹੈ ਵੀ ਜੇ ਹੁਣ ਇਹ ਹੁਣ ਫੇਰ ਦੁਬਾਰਾ ਮਤਲਬ ਸੱਤਾ 'ਚ ਆਉਂਦੇ ਆ ਤਾਂ ਫਿਰ ਜੋ ਵੀ ਥੋੜਾ ਮੋਟਾ ਅਜੇ ਬਚਿਆ ਹੋਇਆ ਖੁਚਿਆ ਹੈਗਾ ਜਾਂ ਸਾਡੀ ਬੋਲਣ ਦੀ ਸਪੇਸ ਆ ਜਾਂ ਹੋਰ ਕੁਝ ਵੀ ਬਚਿਆ ਹੈਗਾ, ਉਹ ਸਾਰਾ ਕੁਝ ਇਹਨੇ ਮਤਲਬ ਖਤਮ ਜਿਹੜਾ ਹੈਗਾ ਦੇਸ਼ ਦੇ ਵਿੱਚ ਉਹ ਹੋਣਾ। ਇਸ ਕਰਕੇ ਹੁਣ ਤੁਸੀਂ ਦੇਖੋ ਇੱਥੋਂ ਤੱਕ ਕਿ ਜਿਹੜਾ UCC ਵਾਲਾ ਲੈ ਕੇ ਆਂਦਾ ਯੂਨੀਫਾਰਮ ਸਿਵਲ ਕੋਡ ਜਿਹੜਾ ਲੈ ਕੇ ਆਂਦਾ, ਉਹਦਾ ਮਤਲਬ ਬੜਾ ਸਾਫ਼ ਹੈ ਕਿ ਹੁਣ ਉਹ RSS ਤੈਅ ਕਰੂਗੀ ਵੀ ਤੁਸੀਂ ਆਨੰਦ ਕਾਰਜ ਕਰਾਉਣੇ ਆ, ਫੇਰੇ ਕਰਾਉਣੇ ਆ ਜਾਂ ਕੀ ਰਸਮਾਂ ਹੋਣਗੀਆਂ।
ਜੀ,
ਹੁਣ ਮਤਲਬ ਇਹ ਲੋਕਾਂ ਦੇ ਵੱਸ ਦੀ ਗੱਲ ਨਹੀਂ ਹੈ। ਐਵੇਂ ਤੁਸੀਂ ਦੇਖੋ ਕਿ ਜਿੰਨੇ ਵੀ ਡੈਮੋਕ੍ਰੈਟਿਕ ਅਦਾਰੇ ਆਪਾਂ ਕਹਿ ਸਕਦੇ ਹਾਂ, ਚਾਹੇ ਉਹ ਸੁਪਰੀਮ ਕੋਰਟ ਹੈ, ਚਾਹੇ ਚੋਣ ਕਮਿਸ਼ਨ ਹੈਗਾ, ਚਾਹੇ ਯੂਨੀਵਰਸਿਟੀਆਂ ਹੈ, ਚਾਹੇ ਉਹ ਮਤਲਬ ਖੋਜ ਸੰਸਥਾਵਾਂ ਹੈਗੀਆਂ, ਹਨਾ, ਇਤਿਹਾਸ ਦੀਆਂ ਸੰਸਥਾਵਾਂ, ਸਾਰਿਆਂ 'ਚ ਆਪਣੇ ਬੰਦੇ ਜਿਹੜੇ ਹੈਗੇ ਫਿੱਟ ਕੀਤੇ। ਹੁਣ ਚੋਣਾਂ ਹੋ ਰਹੀਆਂ, ਚੋਣਾਂ ਦੇ ਵਿੱਚ ਪਹਿਲਾਂ ਇੱਕ ਕਾਨੂੰਨ ਬਣਿਆ ਹੁੰਦਾ ਸੀ ਚੋਣ ਕਮਿਸ਼ਨ ਦੀ ਚੋਣ ਕਿੱਦਾਂ ਹੋਣੀ ਹੈ, ਉਹਦੇ 'ਚ ਇਹ ਸੀਗਾ ਵੀ ਇੱਕ ਸੁਪਰੀਮ ਕੋਰਟ ਦਾ ਜੱਜ ਹੋਊਗਾ, ਇੱਕ ਪ੍ਰਧਾਨ ਮੰਤਰੀ ਹੋਊਗਾ, ਵਿਰੋਧੀ ਧਿਰ ਦਾ ਨੇਤਾ ਹੋਊਗਾ। ਸਾਰਾ ਕੁਝ ਚੇਂਜ ਕਰਤਾ। ਸੁਪਰੀਮ ਕੋਰਟ ਜੱਜ ਦੀ ਜਗ੍ਹਾ ਉਹ ਕਹਿੰਦੇ ਇੱਕ ਪ੍ਰਧਾਨ ਮੰਤਰੀ ਹੋਊ, ਇੱਕ ਕੈਬਨਿਟ ਮੰਤਰੀ ਹੋਊਗਾ, ਇੱਕ ਜਿਹੜਾ ਵਿਰੋਧੀ ਧਿਰ ਦਾ ਜਿਹੜਾ ਹੈਗਾ ਬੰਦਾ। ਇਹਦਾ ਮਤਲਬ ਕਿ ਦੋ ਜਿਹੜੇ ਮਤਲਬ ਹੈਗੇ ਆ ਬੰਦੇ, ਉਹ ਮੈਂਬਰ ਜਿਹੜੇ ਹੈਗੇ ਆ ਉਹ ਇਹਨਾਂ ਦੇ ਆਪ ਦੇ ਹੋਣਗੇ। ਤੇ ਇਸੇ ਕਰਕੇ ਉਹ ਜਿਹੜਾ ਚੋਣ ਕਮਿਸ਼ਨ ਉਹਨਾਂ ਦਾ ਆਪ ਦਾ ਬੰਦਾ ਹਨਾ, ਜਿਵੇਂ ਉਹਨੇ ਸਾਰੇ ਇਦਾਂ ਪੜਾਅਵਾਰ ਚੋਣਾਂ ਰੱਖੀਆਂ ਵੀ ਪੰਜਾਬ ਦੇ ਪਿੱਛੇ ਰੱਖੀ ਹੈ ਜਾਂ ਹੋਰ ਰੱਖੀਆਂ, ਸਾਰਾ ਕੁਝ ਜਾਣੀ ਕਹਿਣ ਦਾ ਮਤਲਬ ਵੀ ਹਰ ਅਦਾਰੇ ਦੇ ਵਿੱਚ ਇਹਨਾਂ ਦੇ ਆਪਣੇ ਬੰਦੇ ਜਿਹੜੇ ਹੈਗੇ ਇਹਨਾਂ ਨੇ ਪੂਰੀ ਤਰ੍ਹਾਂ ਫਿੱਟ ਕੀਤੇ ਹੈਗੇ ਆ। ਇਸ ਕਰਕੇ ਬੜਾ ਖਤਰਨਾਕ ਦੇਸ਼ ਉਸ ਪਾਸੇ ਨੂੰ ਵਧ ਰਿਹਾ, ਇਸ ਲਈ ਇਹਨਾਂ ਨੂੰ ਰੋਕਣਾ ਬਹੁਤ ਜ਼ਰੂਰੀ ਹੈ। ਇਸ ਲਈ ਅਸੀਂ ਹਰ ਜਗ੍ਹਾ ਸੰਯੁਕਤ ਕਿਸਾਨ ਮੋਰਚੇ ਦਾ ਵੀ ਸੱਦਾ ਹੈ, ਕਿਰਤੀ ਕਿਸਾਨ ਯੂਨੀਅਨ ਦਾ ਵੀ ਸੱਦਾ ਹੈ ਕਿ ਬਾਕੀ ਜਿਹੜੀਆਂ ਮਤਲਬ ਪਾਰਟੀਆਂ ਉਹਨਾਂ ਤੋਂ ਸਵਾਲ ਪੁੱਛੋ, ਕਿਉਂਕਿ ਦੇਖੋ ਸਾਰੀਆਂ ਪਾਰਟੀਆਂ ਨੇ ਦੇਸ਼ ਦਾ ਬੇੜਾ ਗਰਕ ਕੀਤਾ, ਇਹਦੇ 'ਚ ਕੋਈ ਡਾਊਟ ਨਹੀਂ ਹੈਗਾ। ਨੀਤੀਆਂ ਕਾਂਗਰਸ ਵਾਲੇ ਲੈ ਕੇ ਆਏ ਆ, ਆਪ ਵਾਲਿਆਂ ਦਾ ਤੁਸੀਂ ਦੇਖ ਲਓ ਕੀ ਹੈ, ਹੁਣੇ ਇਹਨਾਂ ਨੇ ਪਿੱਛੇ ਜੇ ਹੈਗਾ ਜਿਹੜਾ ਉਹ ਮੰਡੀਕਰਨ ਵਾਲਾ ਨੋਟੀਫਿਕੇਸ਼ਨ ਜ਼ਿਆਦਾ ਵੀ ਮੰਡੀਆਂ ਸਰਕਾਰੀ ਖਤਮ ਹੋਣੀਆਂ ਚਾਹੀਦੀਆਂ। ਇਹ ਭਗਵੰਤ ਮਾਨ ਨੇ ਕਿਹਾ ਕਿ ਐਮਐਸਪੀ ਤੁਹਾਨੂੰ 15 ਮਤਲਬ ਮਿੰਟਾਂ 'ਚ ਹੀ ਅਸੀਂ ਦੇ ਦਿਆਂਗੇ, ਠੀਕ ਹੈ। ਉਹ ਹੁਣ ਸਪਸ਼ਟ ਬੋਲ ਕੇ ਕਹਿ ਗਿਆ ਕਿ ਇਹ ਐਮਐਸਪੀ ਅਸੀਂ ਦੇ ਹੀ ਨਹੀਂ ਸਕਦੇ ਹੈਗੇ, ਠੀਕ ਹੈ। ਆਹ ਨਸ਼ਿਆਂ ਦੀ ਗੱਲ ਕੀਤੀ, ਚੌਗੁਣੇ 10 ਗੁਣਾ ਨਸ਼ੇ ਵੱਧ ਗਏ। ਜਾਣੀ ਸਾਰੀਆਂ ਪਾਰਟੀਆਂ, ਜਿਹੜੀ ਉਹ ਅਕਾਲੀ ਦਲ ਵਾਲੇ ਆ, ਉਹਨਾਂ ਨੇ ਸ਼ਰੇਆਮ ਹੀ ਜਿਹੜਾ ਹੈਗਾ ਉਹ ਕਿਸਾਨ ਅੰਦੋਲਨ ਦੀ ਉਦੋਂ ਮਤਲਬ ਉਹਨਾਂ ਨੇ ਕਿਹਾ ਵੀ ਕਾਨੂੰਨ ਸਹੀ ਨੇ। ਜੇ ਕਿਤੇ ਲੋਕ ਮੰਨ ਜਾਣ, ਮਤਲਬ ਇਹਨਾਂ ਦੇ ਮਗਰ ਲੱਗ ਜਾਂਦੇ, ਇਹਨਾਂ ਦੇ ਮਗਰ ਲੱਗ ਜਾਂਦੇ ਤਾਂ ਦੇਸ਼ ਦਾ ਬੇੜਾ ਗਰਕ ਕਰਤਾ ਸੀ ਇਹਨਾਂ ਨੇ, ਹਨਾ। ਇਸ ਕਰਕੇ ਗੁਨਾਹਗਾਰ, ਕਰਪਟ, ਲੁਟੇਰੇ ਇਹ ਸਾਰੀਆਂ ਪਾਰਟੀਆਂ ਵਾਲੇ ਆ। ਅਸੀਂ ਸਾਰੀਆਂ ਦਾ ਹੀ ਮਤਲਬ ਵਿਰੋਧ ਕਰਾਂਗੇ, ਉਹਨਾਂ ਤੋਂ ਸਵਾਲ ਪੁੱਛਾਂਗੇ। ਪਰ ਇਹ ਕਿਉਂਕਿ ਇਹਨਾਂ ਦੀ ਇੱਕ ਉਹ ਪਾਰਟੀ ਹੈ, ਉਹ ਕਾਂਗਰਸ ਨਹੀਂ ਉੱਦਾਂ ਦੀ ਵੀ ਇਹਨਾਂ ਦਾ ਉਹ ਕਾਡਰ ਉੱਦਾਂ ਦਾ, ਇਹਨਾਂ ਦਾ ਏਜੰਡਾ ਫਾਸੀਵਾਦ, ਤਾਨਾਸ਼ਾਹ ਏਜੰਡਾ, ਹਿਟਲਰ ਦੇ ਚੇਲੇ ਨੇ ਜੀ। ਤੁਸੀਂ ਹਿਟਲਰ ਨੂੰ ਪੜ੍ਹ ਕੇ ਦੇਖ ਲਓ। ਹਿਟਲਰ ਨੇ 1933 ਦੇ ਵਿੱਚ 2 ਮਹੀਨਿਆਂ ਦੇ ਵਿੱਚ, ਜਦੋਂ ਉਹ ਸੱਤਾ 'ਚ 2 ਮਹੀਨੇ ਰਿਹਾ, 2 ਮਹੀਨੇ, ਪਹਿਲੇ 2 ਮਹੀਨੇ 'ਚ 200 ਸਾਇੰਸਦਾਨ ਜਿਹੜੇ ਸੀ ਜਾਂ ਜਿਹੜੇ ਵਿਦਵਾਨ ਸੀ, ਹਨਾ, ਜਿਹੜੇ ਲੋਕਾਂ ਦੀ ਗੱਲ ਕਰਨ ਵਾਲੇ ਕੋਈ ਖੋਜੀ ਸੀ, ਠੀਕ ਆ, ਫਿਲਾਸਫਰ ਸੀ, ਉਹਨਾਂ ਨੂੰ ਮਤਲਬ ਜਿਹੜਾ ਹੈਗਾ ਦੇਸ਼ ਚੋਂ ਬਾਹਰ ਉਹਨੇ ਕੱਢਤਾ। ਉਹਦੇ 'ਚ ਜਿਹੜਾ ਬਹੁਤ ਮਤਲਬ ਜਿਹੜਾ ਹੈਗਾ ਮਹਾਨ ਸਾਇੰਟਿਸਟ ਹੈ ਆਇਨਸਟਾਈਨ, ਠੀਕ ਹੈ, ਉਹ ਵੀ ਉਹਨੂੰ ਵੀ ਬਾਹਰ ਕੱਢਿਆ, ਹਨਾ। ਤਾਂ ਉਦੋਂ ਦੀਆਂ ਅਖਬਾਰਾਂ ਲਿਖਦੀਆਂ, ਇਹ ਮੈਨਚੈਸਟਰ ਗਾਰਡੀਅਨ ਅਖਬਾਰ ਦੀ ਮਤਲਬ ਰਿਪੋਰਟ ਹੈ 1933 ਦੀ। ਉਹਨੇ ਲਿਖਿਆ ਵੀ ਭਾਵੇਂ ਇਹ ਗੱਲ ਕਹਿ ਰਿਹਾ ਕਿ ਇਹ ਯਹੂਦੀਆਂ ਤੇ ਅਸੀਂ ਹਮਲਾ ਕਰ ਰਹੇ ਹਾਂ, ਪਰ ਅਸਲ ਦੇ ਵਿੱਚ ਹਮਲਾ ਉਹਨਾਂ ਲੋਕਾਂ ਤੇ ਹੈ ਜਿਹੜੇ ਨਿਰਪੱਖ ਨੇ, ਜਿਹੜੇ ਤਰਕਸ਼ੀਲ ਸੋਚ ਦੇ ਧਾਰਨੀ ਨੇ, ਜਿਹੜੇ ਵਿਗਿਆਨਕ ਢੰਗ ਨਾਲ ਸੋਚਦੇ ਨੇ, ਲੋਕਾਂ ਨੂੰ ਮਤਲਬ ਜਿਹੜਾ ਹੈਗਾ ਉਹ ਚੇਤਨ ਕਰਦੇ ਨੇ। ਇਹ ਇਹਨਾਂ ਦੇ ਏਜੰਡੇ ਤੇ ਹੈ।
ਜੀ। ਅੱਛਾ, ਜਦੋਂ ਆਪਾਂ ਗੱਲ ਕਰਦੇ ਹੈਗੇ ਵੋਟਾਂ ਦੇ ਧਰੂਵੀਕਰਨ ਦੀ, ਜਦੋਂ ਹੰਸਰਾਜ ਪ੍ਰਚਾਰ ਕਰਦਾ ਹੈਗਾ, ਹਮੇਸ਼ਾ ਇਹ ਗੱਲ ਆਖੀ ਜਾਂਦੀ ਹੈਗੀ ਆ ਕਿ ਜੀ ਕਿਸਾਨ ਮੇਰਾ ਵਿਰੋਧ ਕਰ ਰਹੇ ਆ, ਖਾਸ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਕਿਸਾਨੀ ਦੇ ਵਿੱਚ ਜੱਟ ਕਮਿਊਨਿਟੀ ਆ।
ਹਾਂਜੀ ਹਾਂਜੀ,
ਉਹ ਕਹਿੰਦਾ ਵੀ ਮੈਂ ਐਸਸੀ ਤਬਕੇ ਦੇ ਵਿੱਚੋਂ ਆ, ਜੱਟ ਕਮਿਊਨਿਟੀ ਮੇਰਾ ਵਿਰੋਧ ਕਰ ਰਹੀ ਹੈਗੀ। ਕਿਤੇ ਨਾ ਕਿਤੇ ਵੋਟਾਂ ਨੂੰ ਪੋਲਰਾਈਜ਼ ਕਰਨ ਦਾ, ਧਰੂਵੀਕਰਨ ਦਾ ਕਿਤੇ ਨਾ ਕਿਤੇ ਕਾਰਨ ਨਾ ਹੋਊਗਾ ਇਸ ਤਰੀਕੇ ਦੇ ਨਾਲ ਸਿਰਫ ਤੇ ਸਿਰਫ ਭਾਜਪਾ ਦਾ ਵਿਰੋਧ ਕਰ ਰਹੇ ਆ ਆਪਾਂ?
ਨਹੀਂ, ਦੇਖੋ, ਪਹਿਲੀ ਗੱਲ ਤਾਂ ਜਦੋਂ ਤੱਕ ਤੁਸੀਂ ਹੰਸਰਾਜ ਦੀ ਗੱਲ ਕੀਤੀ ਹੈ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਇਹੀ ਗੱਲਾਂ ਉਹ ਕਰ ਰਿਹਾ। ਪਰ ਹੁਣ ਦੇਖੋ, ਸਵਾਲ ਇਹ ਆ ਕਿ ਹੰਸਰਾਜ ਜਿਹੜਾ ਹੈਗਾ ਜਿੱਥੇ ਚੋਣ ਲੜ ਰਿਹਾ, ਉਹ ਮਤਲਬ ਰਿਜ਼ਰਵ ਸੀਟ ਹੈ, ਤੇ ਸਾਰੇ ਜਿਹੜੇ ਉਮੀਦਵਾਰ ਹੈਗੇ ਆ ਉਹ ਐਸਸੀ ਕੈਟਾਗਰੀ ਨਾਲ ਸੰਬੰਧ ਹੈ। ਜਿੱਥੋਂ ਤੱਕ ਤੁਸੀਂ ਇਹ ਗੱਲ ਕਰਦੇ ਹੋ, ਦੇਖੋ, ਸਭ ਤੋਂ ਖਤਰਨਾਕ ਏਜੰਡਾ ਜਿਹੜਾ ਖਾਸ ਕਰਕੇ ਜੇ ਦਲਿਤਾਂ ਬਾਰੇ ਦੇਖੀਏ, ਠੀਕ ਆ, ਉਹ ਤਾਂ ਭਾਜਪਾ ਦਾ ਹੈਗਾ। ਇਹ ਤਾਂ ਪੋਲਰਾਈਜੇਸ਼ਨ ਜਿਹੜੀ ਕਿ ਵੋਟਾਂ ਜਦੋਂ ਲੈਣੀਆਂ ਹੁੰਦੀਆਂ, ਉਦੋਂ ਧਰਮ ਦਾ ਪੱਤਾ ਖੇਡਦੇ ਆ ਵੀ ਤੁਸੀਂ ਸਾਰੇ ਹਿੰਦੂ ਹੋ, ਹਨਾ, ਹਿੰਦੂ ਕਰਕੇ ਸਾਰਿਆਂ ਨੂੰ 80%, 50% ਹਿੰਦੂ ਬਣਾ ਦੇਣਾ। ਤੇ ਪਰ ਜਦੋਂ ਅਸੀਂ ਦੂਜੇ ਪਾਸੇ ਦੇਖਦੇ ਹੈਗੇ ਆ, ਸੂਦਰ ਦੀ ਗੱਲ, ਜਾਤ ਪਾਤ ਦੀ ਗੱਲ, ਐਸਸੀ ਦੀ ਗੱਲ ਕਰਦੇ ਆ ਜਾਂ ਹਨਾ ਮਤਲਬ ਉਸ ਕਮਿਊਨਿਟੀ ਦੀ ਗੱਲ ਕਰਦੇ ਆ, ਤਾਂ ਉਦੋਂ ਤੁਸੀਂ ਦੇਖੋ ਇਹਨਾਂ ਦਾ ਸਦੀਆਂ ਪੁਰਾਣਾ ਜਿਹੜਾ ਚੱਕ ਕੇ ਦੇਖੋ ਇਤਿਹਾਸ ਵੀ ਕਿਵੇਂ ਜ਼ਬਰ ਜ਼ੁਲਮ ਕੀਤੇ ਆ ਸੂਦਰਾਂ ਦੇ ਉੱਤੇ। ਪੂਰੇ ਦਾ ਪੂਰਾ ਇੱਕ ਇਤਿਹਾਸ ਪਿਆ ਕਿ ਹਜ਼ਾਰਾਂ ਸਾਲਾਂ ਦਾ ਇਤਿਹਾਸ ਪਿਆ ਕਿ ਬੋਲਣ ਤੱਕ ਨਹੀਂ, ਮੂੰਹ ਤੇ ਮਤਲਬ ਕੁੱਜੇ ਬੰਨ੍ਹੇ ਜਾਂਦੇ ਸੀ ਵੀ ਤੁਸੀਂ ਥੁੱਕ ਵੀ ਥੱਲੇ ਨਹੀਂ ਸਿੱਟ ਸਕਦੇ, ਹਨਾ। ਤੇ ਪਿਛਲੇ ਪਾਸੇ ਜਿਹੜਾ ਹੈਗਾ ਉਹ ਆਪਣਾ ਬੰਨੇ ਜਾਂਦੇ ਸੀਗੇ, ਆਹ ਕੀ ਕਹਿ ਸਕਦੇ ਆ, ਝਾੜੂ, ਵੀ ਇਹ ਮਤਲਬ ਉੱਥੇ ਦੀ ਪੈੜ ਵੀ ਇਹਨਾਂ ਦੀ ਨਾ ਰਹੇ, ਠੀਕ ਹੈ। ਪੜ੍ਹਨ ਦੇ ਅਧਿਕਾਰ, ਲਿਖਣ ਦੇ ਅਧਿਕਾਰ, ਕੋਈ ਅਧਿਕਾਰ ਹੀ ਨਹੀਂ ਸੀ। ਜੇ ਕੋਈ ਗੱਲ ਚੰਗੀ ਸੁਣ ਲੈਂਦਾ ਸੀ ਤੇ ਉਹਦੇ ਕੰਨਾਂ 'ਚ ਉਹ ਸਿੱਕਾ ਢਾਲ ਕੇ ਪਾ ਦਿੱਤਾ ਜਾਂਦਾ ਸੀ। ਇਹਨਾਂ ਦਾ ਪੂਰਾ ਸੂਰਾ ਇਤਿਹਾਸ ਇਹ ਰਿਹਾ। ਇਸ ਕਰਕੇ ਮੈਂ ਸਮਝਦਾ ਕਿ ਇਹਨਾਂ ਦਾ ਏਜੰਡਾ ਇਹੀ ਹੈ ਨਾ। ਵੇਖੋ, ਇਹਨਾਂ ਦੇ ਕੋਲੇ ਮੁੱਦਾ ਤਾਂ ਕੋਈ ਹੈ ਨਹੀਂ ਜੀ। ਮੁੱਦਾ ਤਾਂ ਇਹ ਹੈ ਨਹੀਂਗਾ ਵੀ ਲੋਕਾਂ ਨੂੰ ਕੋਈ ਅਸੀਂ ਨੌਕਰੀਆਂ ਦਿੱਤੀਆਂ। ਮੋਦੀ ਕਹਿੰਦਾ ਅਸੀਂ 2 ਕਰੋੜ ਨੌਕਰੀਆਂ ਇੱਕ ਸਾਲ 'ਚ ਦੇਵਾਂਗੇ, ਤੇ ਭਰਾ ਮੇਰਿਆ 10 ਸਾਲਾਂ 'ਚ 20 ਕਰੋੜ ਲੋਕਾਂ ਨੂੰ ਨੌਕਰੀਆਂ ਦੇਣੀਆਂ ਚਾਹੀਦੀਆਂ ਸੀ, ਤੇ ਹੋ ਕੀ ਗਿਆ? 30 ਲੱਖ ਪੋਸਟਾਂ ਜੇ ਕੇਂਦਰ 'ਚ ਖਾਲੀ ਪਈਆਂ। ਰੁਜ਼ਗਾਰ ਦੇਣ ਵਾਲੀ ਤਾਂ ਗੱਲ, ਸਗੋਂ ਦੀ ਰੁਜ਼ਗਾਰ ਤਾਂ ਖੋਹਿਆ ਜਾ ਰਿਹਾ। ਮਹਿੰਗਾਈ ਕਿਤੇ ਦੀ ਕਿਤੇ ਚਲੀ ਗਈ ਹੈਗੀ ਹੈ। ਅੱਛਾ, ਲੋਕ ਤਰਾਹ ਤਰਾਹ ਕਰੀ ਜਾਂਦੇ ਹੈਗੇ ਆ, ਬੁਰਾ ਹਾਲ ਲੋਕਾਂ ਦਾ ਹੈਗਾ। ਲੋਕ ਜਿਹੜੇ ਦੇਖੋ, ਅਸਲ ਦੇ ਵਿੱਚ ਕੀ ਹੈ ਵੀ ਇਹਨਾਂ ਕੋਲੇ ਹੁਣ ਹੋਰ ਲੋਕਾਂ ਨੂੰ ਇਹ ਵਿਕਾਸ ਦੀ ਗੱਲ ਕਰਨ ਵਾਲਾ ਤਾਂ ਕੋਈ ਮੁੱਦਾ ਰਹਿ ਨਹੀਂ ਗਿਆ। ਇਸ ਕਰਕੇ ਸਿਰਫ ਇੱਕੋ ਆ ਕਿ ਹਿੰਦੂ ਮੁਸਲਮਾਨ, ਹਿੰਦੂ ਮੁਸਲਮਾਨ ਕਰਕੇ ਜਾਂ ਜਾਤਾਂ ਪਾਤਾਂ 'ਚ ਪਾ ਕੇ, ਇਹ ਪੱਤਾ ਖੇਡ ਕੇ, ਲੋਕਾਂ ਨੂੰ ਵੰਡ ਕੇ, ਇਸ ਆਧਾਰ ਤੇ ਜਿਹੜਾ ਹੈਗਾ ਇਹ ਮਤਲਬ ਵੋਟਾਂ ਲੈਣੀਆਂ ਚਾਹੁੰਦੇ। ਪਰ ਤੁਹਾਨੂੰ ਦੱਸ ਦਈਏ ਕਿ ਜਿੱਦਾਂ ਦੀਆਂ ਹੁਣ ਆਪਾਂ ਦੇਖ ਹੀ ਰਹੇ ਹਾਂ, ਵੱਖ-ਵੱਖ ਰਿਪੋਰਟਾਂ ਚੋਣਾਂ ਦੇ ਵਿੱਚ ਆ ਰਹੀਆਂ, ਇਹ ਭਾਜਪਾ ਭਰਾ ਜੀ ਇੱਥੋਂ ਜਾ ਰਹੀ ਹੈ, ਬੁਰੀ ਤਰ੍ਹਾਂ ਹਾਰੂਗੀ, ਇਹ ਸਾਡਾ ਜਿਹੜਾ ਹੈਗਾ ਉਹ।
ਅੱਛਾ ਜਸਵਿੰਦਰ ਜੀ, ਨਾਲ ਲੱਗਵੀਂ ਗੱਲ ਇਹ ਵੀ, ਚਲੋ ਇੱਥੇ ਮੰਨਦੇ ਹੈਗੇ ਆ ਕਿ ਸੀਟ ਰਿਜ਼ਰਵ ਆ, ਪਰ ਕਿਤੇ ਨਾ ਕਿਤੇ ਦੂਜੀਆਂ ਸੀਟਾਂ ਰਿਜ਼ਰਵ ਨਹੀਂਗਾ। ਉਸ ਪੱਧਰ ਦੇ ਉੱਤੇ ਰਵਨੀਤ ਬਿੱਟੂ ਦਾ ਵਿਰੋਧ ਨਹੀਂ ਹੋ ਰਿਹਾਗਾ, ਹੋਰ ਜਿੰਨੀਆਂ 12 ਸੀਟਾਂ ਹੈਗੀਆਂ ਉਹਨਾਂ ਕੈਂਡੀਡੇਟਸ ਦਾ ਵਿਰੋਧ ਨਹੀਂ ਹੋ ਰਿਹਾਗਾ, ਜਿਸ ਪੱਧਰ ਦੇ ਉੱਤੇ ਹੰਸਰਾਜ ਦਾ ਹੋ ਰਿਹਾ ਹੈਗਾ। ਗੱਲ ਇਹ ਜ਼ਿਆਦਾ ਰੜਕ ਰਹੀ ਹੈਗੀ ਹੈ ਲੋਕਾਂ ਨੂੰ। ਇਸ ਗੱਲ ਨੂੰ ਕਿਵੇਂ, ਜਾਂ ਕਿਸਾਨ ਜਥੇਬੰਦੀਆਂ ਦੀ ਸਮਝ ਦੇ ਵਿੱਚ ਕਿਤੇ ਨਾ ਕਿਤੇ ਕਮੀ ਹੈਗੀ ਆ, ਜਾਂ ਫਿਰ ਕਿਤੇ ਨਾ ਕਿਤੇ ਹੰਸਰਾਜ ਆਪਣੇ ਪ੍ਰਚਾਰ ਦੇ ਵਿੱਚ ਜ਼ਿਆਦਾ ਅੱਗੇ ਵਧ ਗਿਆ?
ਨਹੀਂ, ਮੈਂ ਤੁਹਾਨੂੰ ਗੱਲ ਦੱਸਦਾ ਜੀ, ਦੇਖੋ, ਜਿੱਥੋਂ ਤੱਕ ਵਿਰੋਧ ਦੀ ਗੱਲ ਹੈ, ਤੁਸੀਂ ਹਰ ਰੋਜ਼ ਮੀਡੀਆ ਦੇ ਵਿੱਚ ਜਿਹੜੀਆਂ ਰਿਪੋਰਟਾਂ ਦੇਖ ਸਕਦੇ ਹੋ, ਟੀਵੀ ਚੈਨਲ ਦੇਖ ਲਓ, ਭਾਜਪਾ ਦੇ ਉਮੀਦਵਾਰਾਂ ਨੂੰ ਹਰ ਜਗ੍ਹਾ ਘੇਰਿਆ ਜਾਂਦਾ, ਹਰ ਜਗ੍ਹਾ ਸਵਾਲ ਪੁੱਛੇ ਜਾਂਦੇ ਆ। ਪਰ ਇਹ ਜਿਹੜੇ ਜੇ ਹੰਸਰਾਜ ਦੀ ਆਪਾਂ ਗੱਲ ਕਰੀਏ, ਹੁਣ ਤੁਸੀਂ ਦੇਖੋ ਕਿ ਲੋਕਾਂ ਦੇ ਜ਼ਖਮਾਂ ਤੇ ਲੂਣ ਛਿੜਕ ਰਿਹਾ ਯਾਰ।
ਜੀ।
ਵੀ ਹੁਣ ਇਹ ਕਹਿ ਰਿਹਾ ਵੀ ਕਿਸਾਨ ਅੰਦੋਲਨ ਜਿਹੜਾ, ਉਹਦੇ ਵਿੱਚ ਜਿਹੜੇ ਕਿਸਾਨ ਸ਼ਹੀਦ ਹੋਏ ਉਹਨਾਂ ਬਾਰੇ ਕਹਿ ਰਿਹਾ ਕਿ ਯਾਰ ਵੀ 700 ਕਿਸਾਨ, 750 ਕਿਸਾਨ ਇਹ ਲੋਕ ਸ਼ਹੀਦ ਕਰਾ ਕੇ ਤੇ ਉੱਥੋਂ ਭੰਗੜੇ ਪਾਉਂਦੇ ਆਏ ਆ।
ਨਹੀਂ, ਇਹ ਹੌਬੀ ਧਾਲੀਵਾਲ ਦਾ ਸੀਗਾ ਬਿਆਨ।
ਨਹੀਂ, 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 ਇਹਦਾ ਬਿਆਨ ਵੀ ਹੈ। ਇਹਦਾ ਮੈਂ ਸੁਣਿਆ, ਮੈਂ ਸੁਣਿਆ, ਮੈਂ ਸੁਣਿਆ, ਮੈਂ ਸੁਣਿਆ। ਇਹ ਹੌਬੀ ਧਾਲੀਵਾਲ ਵੀ ਹੈਗਾ। ਮਤਲਬ ਇਹ ਇਦਾਂ ਦੀਆਂ ਗੱਲਾਂ ਹੋਰ ਬਥੇਰਾ ਕੁਝ ਕਰ ਰਿਹਾ ਹੈਗਾ। ਇਹਦੇ ਆਪਦੇ ਬਿਆਨਬਾਜ਼ੀ ਇਸ ਢੰਗ ਨਾਲ ਕਰ ਰਿਹਾ ਹੈਗਾ ਕਿ ਲੋਕਾਂ ਨੂੰ ਉਕਸਾਉਣਾ ਵੀ ਹੁੰਦਾ ਨਾ, ਇਹ ਵੱਧ ਉਕਸਾ ਰਿਹਾ। ਹਾਲਾਂਕਿ ਅਸੀਂ ਸਮਝਦੇ ਹਾਂ ਕਿ ਇਹ ਗੱਲ ਜਿਹੜੀ ਤੁਸੀਂ ਕਹਿੰਦੇ ਹੋ ਵੀ ਇਕੱਲਾ ਇਹਦਾ ਵਿਰੋਧ ਹੋ ਰਿਹਾ, ਇਹਦਾ ਵਿਰੋਧ ਨਹੀਂ ਹੋ ਰਿਹਾ। ਪੰਜਾਬ ਦੇ ਵਿੱਚ ਹਰ ਰੋਜ਼ ਦੇਖ ਲਓ, ਪਨੀਤ ਕੌਰ ਦੇਖ ਲਓ, ਹਰ ਰੋਜ਼ ਹੀ ਉਹਦਾ ਵਿਰੋਧ ਹੋਈ ਜਾਂਦਾ, ਉਹ ਤਾਂ ਮਹਾਰਾਣੀ ਵੱਜਦੀ ਹੈ ਨਾ, ਉਹਦਾ ਸਭ ਤੋਂ ਜ਼ਿਆਦਾ ਵਿਰੋਧ ਹੋਈ ਜਾਂਦਾ ਹਨਾ। ਉਹਨੇ ਚੋਣ ਕਮਿਸ਼ਨ ਨੂੰ ਵੀ ਲਿਖਿਆ ਜੀ, ਹਨਾ, ਬਹੁਤ ਕੁਝ ਹੋਇਆ। ਸੱਜਣ ਕੁਮਾਰ ਆ, ਕੀ ਵੱਜਦਾ ਉਹ ਜਾਖੜ ਜਿਹੜਾ, ਉਹਨਾਂ ਸਾਰਿਆਂ ਦਾ, ਸੁਨੀਲ ਜਾਖੜ ਵਰਗਿਆਂ ਦਾ, ਉਹਨਾਂ ਦਾ ਵਿਰੋਧ ਹੋ ਰਿਹਾ। ਜਾਣੀ ਜਿਹੜੇ ਵੀ ਭਾਜਪਾ ਦੇ ਭਰਾ ਜੀ, ਕਿਉਂਕਿ ਅਸਲ 'ਚ ਭਾਜਪਾ ਨਾਲ ਕਿਸੇ ਦੀ ਵਿਅਕਤੀਗਤ ਦੁਸ਼ਮਣੀ ਤਾਂ ਨਹੀਂ ਕੋਈ ਉਮੀਦਵਾਰਾਂ ਨਾਲ, ਉਹ ਤਾਂ ਉਹਨਾਂ ਦੀਆਂ ਨੀਤੀਆਂ ਦੀ ਆ ਕਿ ਜਿਹੜੀ ਭਾਜਪਾ ਦਾ ਏਜੰਡਾ ਹੈ, ਉਹ ਲੋਕਾਂ ਨੇ ਸਮਝ ਲਿਆ ਵੀ ਇਹ ਏਜੰਡਾ ਜਿਹੜਾ ਕਿੰਨਾ ਖਤਰਨਾਕ ਹੈ। ਇਸ ਕਰਕੇ ਮਤਲਬ ਉਹ ਤਾਂ ਏਜੰਡੇ ਦੇ ਖਿਲਾਫ, ਉਹਨਾਂ ਨੀਤੀਆਂ ਦੇ ਖਿਲਾਫ ਲੋਕ ਜਿਹੜੇ ਹੈਗੇ ਆ, ਉਹ ਲੜ ਰਹੇ ਹੈਗੇ ਆ, ਹਨਾ। ਆਪਣਾ ਵੀ ਇਹੀ ਆ ਵੀ ਭਾਈ ਇਹਨਾਂ ਨੂੰ ਪਿੰਡਾਂ 'ਚ ਨਾ ਵੜਨ ਦਿਓ, ਘੇਰੋ ਇਹਨਾਂ ਨੂੰ ਚੰਗੀ ਤਰ੍ਹਾਂ। ਇਸ ਕਰਕੇ ਮਤਲਬ ਉਹ ਗੱਲ ਨਹੀਂ ਹੈਗੀ ਕਿ ਮਤਲਬ ਐਸਸੀ ਉਮੀਦਵਾਰਾਂ ਦਾ ਵੱਧ ਵਿਰੋਧ ਹੋ ਰਿਹਾ, ਦੂਜਿਆਂ ਦਾ ਨਹੀਂ ਹੋ ਰਿਹਾ, ਇਦਾਂ ਦੀ ਕੋਈ ਗੱਲ ਨਹੀਂ ਹੈ। ਇਹ ਭਾਜਪਾ ਦੀਆਂ ਨੀਤੀਆਂ ਦੇ ਖਿਲਾਫ ਲੋਕ ਲੜ ਰਹੇ ਹੈਗੇ, ਉਹਦਾ ਵਿਰੋਧ ਕਰ ਰਹੇ ਹੈਗੇ।
ਜੀ।